ਦੇਖੋ ਜੀ, ਮੈਂ ਸਭ ਤੋਂ ਪਹਿਲਾਂ ਤਾਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਜਿਹੜੇ ਮੇਰੇ ਨਾਲ ਮੇਰੇ ਸਿੰਘ ਭਾਈ ਖੜੇ ਆ, ਮੈਂ ਇਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੀ ਹਾਂ। ਦੂਜੀ ਗੱਲ ਰਹੀ ਜੀ, ਮੈਂ ਕਮਲਜੀਤ ਕੌਰ ਖਾਲਸਾ ਬੋਲਦੀ ਹਾਂ। ਮੈਂ ਜੀ ਕੁਛ ਸੀਗੇ ਨਸ਼ਾ ਤਸਕਰ, ਵੱਡੇ ਲੈਵਲ ਦੇ ਅਧਿਕਾਰੀ ਸੀ, ਮੈਂ ਪਾਏ ਸੀ ਜੀ, ਗੁਪਤ ਨਾਮ ਪਾਏ ਸੀ ਉਹਨਾਂ ਦੇ ਜੀ। SHO ਬੂਟਾ ਸਿੰਘ ਨੇ, ਤਾਰੀ ਨੇ, ਨਵਜੁਗਦੀਪ ਤੇ ਸੋਮੇ ਵਰਗਿਆਂ ਨੇ ਜੀ ਇਹ ਘਰੋਂ ਘਰੀ ਜਾ ਕੇ ਦੱਸਿਆ। ਅਸੀਂ ਸਾਹਿਬ ਕੋਲੇ ਅੰਦਰ ਐਸਪੀ ਸਾਹਿਬ ਕੋਲੇ ਗਏ ਆ, ਉਹਨਾਂ ਨੂੰ ਸਾਰਾ ਪ੍ਰੂਫ ਦਿੱਤਾ ਜੀ। ਉਹ ਕਹਿੰਦੇ ਵੀ ਤੁਹਾਡੀ ਕਾਰਵਾਈ ਜਿਹੜੀ ਹੈ, ਬਣਦੀ ਕਾਰਵਾਈ ਜਿਹੜੀ ਹੈ SHO ਸਾਹਿਬ ਤੇ ਕੀਤੀ ਜਾਊਗੀ। ਅੰਦਰ ਮੇਰੀ ਪੂਰੀ ਇਨਸਾਫ ਦੀ ਜੋ ਸੀ ਮੰਗ, ਉਹ ਮੇਰੀ ਮੰਨੀ ਗਈ ਹੈ। ਸਾਹਿਬ, ਡਿਪਟੀ ਸਾਹਿਬ ਜੀ ਨੇ ਵੀ ਇਹੀ ਗੱਲ ਕਹੀ ਹੈ ਵੀ ਜੋ ਕੁਝ ਵੀ ਮਤਲਬ ਇਹਨੇ ਕੀਤਾ, ਇਹ ਗਲਤ ਕੀਤਾ। ਮੇਰਾ ਨਾਮ ਜੀ ਇਹਨੇ ਹਰੇਕ ਦੇ ਘਰੋਂ ਘਰੀ ਜਾ ਕੇ ਲੀਕ ਕੀਤਾ, ਪਰ ਮੈਂ ਉਹਨਾਂ ਬੰਦਿਆਂ ਨੂੰ ਜਾਣਦੀ ਵੀ ਹੈ ਨਹੀਂ। ਉਹ SHO ਆਪਦੇ ਆਪ ਹੀ ਫਸੂਗਾ, ਕਿਉਂਕਿ ਮੈਂ ਜਦੋਂ ਕਾਰਵਾਈ ਉਹਨਾਂ ਤੇ ਕੀਤੀ ਹੋਈ ਨਹੀਂ ਜੀ। ਜਿਨ੍ਹਾਂ ਤੇ ਮੈਂ ਕਾਰਵਾਈ ਕੀਤੀ ਸੀ, ਉਹ ਬੰਦਿਆਂ ਦੇ ਘਰੇ ਤਾਂ ਗਏ ਵੀ ਨਹੀਂ ਜੀ, ਨਾ ਹੀ ਉਹਨਾਂ ਦੇ ਘਰੇ ਨਾਮ ਲਿੱਤਾ।
ਬੂਟਾ ਸਿੰਘ ਹੈ ਜਾਂ ਨਾਲ?
ਬੂਟਾ ਸਿੰਘ SHO, ਤਾਰੀ, ਨਵਜੁਗਦੀਪ ਤੇ ਸੋਮਾ, ਇਹ ਜਿਹਦੇ ਨਾਲ ਨੇ ਇਹਦੇ ਮਤਲਬ ਸਟਾਫ ਦੇ ਜਿਹੜੇ ਹੈਗੇ ਆ, ਘਰੋਂ ਘਰੀ ਜਾ ਕੇ ਦੱਸ ਰਹੇ ਆ।
ਅੱਛਾ, ਐਸਐਸਪੀ ਨੂੰ ਮਿਲਿਓ, ਕੀ
ਕਾਰਨ ਕੀ ਸੀ, ਦੱਸੋ।
ਐਸਐਸਪੀ ਮੈਡਮ ਨੂੰ ਤਾਂ ਹਲੇ ਮੈਂ ਮਿਲੀ ਨਹੀਂ ਗੀ। ਉਹਨਾਂ ਨੂੰ ਤਾਂ ਜੀ ਉਹਨਾਂ ਨੇ ਐਸਪੀ ਸਾਹਿਬ ਨੂੰ ਕਹਿਤਾ ਸੀ ਵੀ ਤੁਸੀਂ ਉਹਨਾਂ ਦੇ ਨਾਲ ਹੀ ਗੱਲਬਾਤ ਕਰਨੀ ਆ।
ਕਾਰਨ ਕੀ, ਕਿਉਂ ਦੱਸਦੇ?
ਨਹੀਂ, ਕਾਰਨ ਕੀ ਹੈ, ਕਿਉਂ ਦੱਸਿਆ ਤੁਹਾਡਾ?
ਉਹਨਾਂ ਨੇ ਤਾਂ ਜੀ ਉਹ ਕਹਿੰਦੇ ਵੀ ਸਾਡੇ ਕੋਲ ਤਾਂ ਨਾਮ ਹੀ ਹੈ ਨਹੀਂ ਕਮਲਜੀਤ ਕੌਰ ਦਾ, ਤਾਂ ਵੀ ਅੰਦਰ ਲਿਖਵਾ ਕੇ ਵੀ ਇਹ ਜਿਹੜੇ ਬੰਦੇ ਆਏ ਸੀ ਨਾਲ ਮੇਰੇ ਖੜੇ ਸੀ, ਜਿਨ੍ਹਾਂ ਦੇ ਘਰੋਂ ਘਰੀ ਜਾ ਕੇ ਕਹਿ ਕੇ ਆਏ ਸੀ, ਉਹ ਬੰਦੇ ਨਾਲ ਆਏ ਸੀ।
ਕਾਰਨ ਕੀ ਹੈ?
ਕਾਰਨ ਕੌਣ ਲਿਖਦਾ?
ਕਾਰਨ ਪੁਲਿਸ ਦਾ ਜੀ, ਮੈਂ ਤਾਂ ਪੁਲਿਸ ਨਾਲ ਮਿਲੀ ਹੋਈ ਹੈ ਜੀ, ਖਰਚਾ ਲੈਂਦੀ ਹੈ। ਜਿਹੜੇ ਵੱਡੇ ਲੈਵਲ ਦੇ ਅਧਿਕਾਰੀ ਆ, ਚਿੱਟਾ, ਸਮੈਕ, ਜੋ ਕੁਝ ਵੀ ਵੇਚ ਰਹੀ ਹੈ, ਗੋਲੀਆਂ, ਟਰੋਮੋਡੋਲ, ਐਲਪ੍ਰੈਕਸ ਗੋਲੀਆਂ ਜਿਹੜੀਆਂ ਵੇਚ ਰਹੇ ਆ, ਉਹਨਾਂ ਤੋਂ ਜੀ ਇਹ ਖਰਚਾ ਲੈਂਦੇ ਆ। ਅਬ ਖੜੇ ਨੇ ਨਾਲ ਮੇਰੇ ਵੀਰ ਭਾਈ, ਇਹਨਾਂ ਤੋਂ ਵੀ ਤੁਸੀਂ ਪੁੱਛ ਸਕਦੇ ਹੋ ਵੀ ਜਦੋਂ ਮੈਂ ਯੁੱਧ ਨਸ਼ਿਆਂ ਦੇ ਵਿਰੁੱਧ, ਇੱਕ ਪਾਸੇ ਤਾਂ ਸੀਐਮ ਸਾਹਿਬ ਨੇ ਇਹ ਕਿਹਾ ਵੀ ਯੁੱਧ ਨਸ਼ਿਆਂ ਦੇ ਵਿਰੁੱਧ ਖੜੋ ਤੁਸੀਂ ਹੋ ਕੇ, ਅਸੀਂ ਤਾਂ ਜੀ ਇਨਸਾਫ ਦੇ ਪਿੱਛੇ ਖੜੇ ਸੀ ਵੀ ਅਸੀਂ ਪੁਲਿਸ ਦੇ ਨਾਲ ਖੜੀਏ, ਪਰ ਪੁਲਿਸ ਤਾਂ ਜੀ ਖੁਦ ਹੀ ਰਲੀ ਹੋਈ ਹੈ ਨਾਲ ਜੀ। ਫਿਰ ਅਸੀਂ ਕਿਹਦੇ ਕੋਲ ਜਾ ਕੇ ਇਨਸਾਫ ਦੀ ਮੰਗ ਕਰ ਸਕਦੇ ਹਾਂ? ਸਾਨੂੰ ਤਾਂ ਇਹੀ ਮੰਗ ਚਾਹੀਦੀ ਆ ਵੀ ਜਿਹੜੀ SHO ਤੇ ਬਣਦੀ ਕਾਰਵਾਈ ਆ, ਇਹਦੇ ਜਿਹੜੇ ਅਧਿਕਾਰੀ ਨੇ ਨਾਲ ਇਹਦੇ, ਜਿਨ੍ਹਾਂ ਨੇ ਵੀ ਕੀਤਾ ਇਹ ਕੰਮ, ਇਹ ਸਿੱਧੀ ਜਿਹੀ ਗੱਲ ਆ, ਵੱਡੇ ਲੈਵਲ ਦੇ ਅਧਿਕਾਰੀਆਂ ਤੋਂ ਜਾਂਚ ਬ੍ਰਾਂਚ ਕਰਾ ਕੇ ਇਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ। ਤੇ 2 ਦਿਨਾਂ ਦੇ ਵਿੱਚ ਜਿਹੜਾ ਨੈਬ ਸਿੰਘ ਕਬੂਤਰ ਆ, ਜਿਹਦੀ ਵਜ੍ਹਾ ਕਾਰਨ ਸਾਡਾ ਖੋਖਾ ਚੱਕਿਆ ਗਿਆ ਤੇ ਸਾਡੇ ਮੁੰਡੇ ਦੇ ਉੱਤੇ 8 ਕਿਲੋ ਭੁੱਕੀ ਦਾ ਪਰਚਾ ਪਿਆ, ਉਹਨੂੰ ਵੀ 7 ਕਿਲੋ ਭੁੱਕੀ ਦਾ ਪਰਚਾ ਉਹਦੇ ਤੇ ਵੀ ਪੈਣਾ ਚਾਹੀਦਾ। 2 ਦਿਨਾਂ ਦੇ ਵਿੱਚ ਅਰੈਸਟ ਕਰਕੇ ਉਹਨੂੰ ਵੀ ਜਿੰਨੀ ਕਸਟਡੀ ਮਹੀਨੇ ਦੀ ਬਣਦੀ ਹੈ, 2 ਮਹੀਨੇ ਦੀ ਬਣਦੀ ਹੈ, ਉਹਦੀ ਕੀਤੀ ਜਾਵੇ।
ਨਹੀਂ, ਤੁਹਾਡਾ ਕਾਹਦਾ ਖੋਖਾ ਸੀ ਇਹ?
ਸਾਡਾ ਖੋਖਾ ਜੀ ਨੈਬ ਸਿੰਘ ਕਬੂਤਰ ਦੇ ਨਾਲ ਸੀਗਾ ਜੀ।
ਕਾਹਦਾ ਜੀ?
ਸਾਡਾ ਜੀ ਚਾਹ ਦਾ ਖੋਖਾ ਸੀ। ਉਹ ਕੰਮ ਜੀ ਸੀ ਉਹਦਾ ਵੀ ਚਾਹ ਦਾ ਹੀ, ਪਰ ਕੰਮ ਕੀ ਸੀਗਾ ਵੀ ਉਹ ਬੰਦੇ ਨੇ ਗਲਤ ਕੰਮ ਕਰਨੇ ਹੁੰਦੇ ਸੀ। ਸਾਰੇ ਇਹ ਮੁਲਾਜ਼ਮ ਸੋਮੇ ਵਰਗੇ ਸਾਰੇ ਬੈਠ ਬੂਠ ਕੇ ਖਾ ਪੀ ਕੇ ਆਉਂਦੇ ਸੀ ਉਹਦੇ ਕੋਲ।
ਸੁਣਵਾਈ ਹੁੰਦੀ, ਫਿਰ ਤੁਹਾਡਾ ਕੀ?
ਫਿਰ ਮੈਂ ਜੀ ਸੀਐਮ ਮਾਨ ਸਾਹਿਬ ਕੋਲ ਸਿੱਧਾ ਜਾਊਂਗੀ ਜੀ ਮੀਡੀਆ ਲੈ ਕੇ, ਮੇਰੇ ਨਿਹੰਗ ਸਿੰਘ ਵੀਰ ਵੀ ਜਾਣਗੇ। ਅੱਜ ਤਾਂ ਮੇਰੇ ਨਾਲ ਇੰਨੇ ਖੜੇ ਆ, ਫਿਰ ਤਾਂ ਜੀ ਪਤਾ ਹੀ ਨਹੀਂ ਕਿੰਨੇ ਕੁ ਜੱਥੇ ਜਾਣਗੇ ਜੀ।
ਐਸਐਸਪੀ ਬਠਿੰਡਾ ਨੂੰ ਮਿਲਿਓ, ਕੀ ਆਸ਼ਵਾਸਨ ਦਿੱਤਾ?
ਮੈਮ ਨੇ ਤਾਂ ਇਹੀ ਗੱਲ ਕਹੀ ਹੈ ਵੀ ਜੇ ਅਗਰ ਇਹਦੇ ਵਿੱਚ SHO ਗਲਤ ਕੀਤਾ ਉਹਨੇ, ਤਾਂ ਉਹਨੂੰ ਬਣਦੀ ਕਾਰਵਾਈ ਉਹਨਾਂ ਤੇ ਕੀਤੀ ਜਾਊਗੀ।
ਐਸਐਸਪੀ
ਜਿਸ ਦਿਨ ਤੁਸੀਂ ਮਿਲਣ ਆਏ ਸੀ, ਉਹਦੇ 2 ਦਿਨਾਂ ਦਾ ਟਾਈਮ ਦਿੱਤਾ ਸੀ ਵੀ 2 ਦਿਨਾਂ 'ਚ ਜਾਂਚ ਕੀਤੀ ਜਾਵੇ, ਕਿ ਉਹ ਜਾਂਚ ਹੋ ਗਈ ਹੈਗੀ?
ਹਾਂਜੀ। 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 ਹਾਂਜੀ, ਜਾਂਚ ਹੋਈ ਹੈ ਜੀ, ਬਿਲਕੁਲ ਸਹੀ ਨਿਕਲੀ ਹੈ। ਉਹਨਾਂ ਨੂੰ ਸਾਰਾ ਕੁਝ ਜਿਹੜੇ ਬੰਦੇ ਸੀਗੇ, ਜਿਨ੍ਹਾਂ ਦੇ ਮਤਲਬ ਸੀਗੇ ਨਾਲ ਆਏ ਸੀ, ਉਹਨਾਂ ਨੇ ਦੱਸਿਆ ਜੀ ਘਰੋਂ ਘਰੀ ਜਾ ਕੇ ਕਹਿੰਦਾ ਫਿਰ ਖੁਦ ਬੂਟਾ ਸਿੰਘ ਖੁਦ ਰੇਡ ਕਰਦਾ। ਜਦੋਂ ਮੈਂ ਉਹਨਾਂ ਨੂੰ ਕੇਸ ਹੀ ਨਹੀਂ ਦਿੱਤਾ, ਇਹ ਕਿਉਂ ਫਿਰ ਰੇਡ ਕਰਦਾ? ਫਿਰ ਇਹਦਾ ਕੀ ਫਾਇਦਾ? ਇਹ ਕਰਨ ਕੀ ਲੱਗਿਆ? ਇਹ ਜਸਪ੍ਰੀਤ ਨੂੰ ਫਸਾਉਣ ਦਾ ਮਾਰਾ ਵੀ ਮੈਂ ਕਿਸੇ ਤਰੀਕੇ ਨਾਲ ਵੱਡੇ ਲੈਵਲ ਦੇ ਵਿੱਚ ਫਸਾਵਾਂ ਇਹਨੂੰ। ਕੱਲ ਨੂੰ ਅਗਰ ਬਾਈ ਚਾਂਸ ਜਸਪ੍ਰੀਤ ਨੂੰ ਬਾਹਰੋਂ ਚੱਕਦੇ ਆ ਜਾਂ ਘਰੋਂ ਚੱਕਦੇ ਆ, ਕੋਈ ਚੀਜ਼ ਨਹੀਂ ਬਰਾਮਦ ਹੁੰਦੀ, ਤਾਂ ਉਹਦੀ ਪੁਲਿਸ ਪ੍ਰਸ਼ਾਸਨ ਆਪ ਜ਼ਿੰਮੇਵਾਰ ਹੋਊਗਾ, ਸਾਡੀ ਕੋਈ ਚੀਜ਼ ਨਹੀਂ ਹੋਊਗੀ। ਤਾਂ ਹਾਂਜੀ।
ਬੂਟਾ ਸਿੰਘ ਦੇ ਨਾਲ ਕੌਣ ਕੌਣ ਹੈਗੇ ਆ?
ਬੂਟਾ ਸਿੰਘ ਦੇ ਨਾਲ ਜੀ ਤਾਰੀ ਆ, ਨਵਜੁਗਦੀਪ ਹੈ ਤੇ ਸੋਮਾ ਜੀ, ਬਾਕੀ ਹੋਰ ਅਧਿਕਾਰੀ ਵੀ ਹੈਗੇ ਆ ਜੀ। ਬਾਕੀ ਮੈਂ ਇਹੀ ਮੰਗ ਕਰਦੀ ਆ ਵੀ ਇਹਨਾਂ ਤੇ ਪੂਰੀ ਸਖਤ ਕਾਰਵਾਈ ਕੀਤੀ ਜਾਵੇ।
ਜਿਹੜੇ ਤੁਹਾਡੇ ਨਾਲ ਬੰਦੇ ਸੀਗੇ, ਉਹ ਇੱਥੇ ਆ ਕੇ ਬਿਆਨ ਦੇ ਗਏ ਆਪਦਾ?
ਹਾਂਜੀ, ਉਹ ਬਿਆਨ ਦੇ ਕੇ ਗਏ ਜੀ, ਉਹ ਗੁਪਤ ਬਿਆਨ ਦੇ ਕੇ ਗਏ। ਉਹ ਕਹਿੰਦੇ ਸਾਹਮਣੇ ਮੀਡੀਆ ਦੇ ਆਉਣਾ ਨਹੀਂ ਚਾਹੁੰਦੇ, ਅਸੀਂ ਆਪਦਾ ਲਿਖਾ ਕੇ ਗਏ ਆ। ਉਹ ਕਹਿ ਕੇ ਵੀ ਗਏ ਆ ਵੀ ਸਾਡੇ ਘਰੋਂ ਘਰੀ ਆ ਕੇ ਖੁਦ ਇਹ ਬਿਆਨ ਸਾਰਿਆਂ ਨੇ ਹੀ ਦਿੱਤੇ ਆ ਜੀ। ਮੈਂ ਉਹਨਾਂ ਦੇ ਨਾਮ ਨਹੀਂ ਦੱਸਣਾ ਚਾਹੁੰਦੀ ਜੀ।
ਜਿਹਨਾਂ ਨੂੰ ਦੱਸ ਕੇ ਗਿਆ ਐਸਐਚਓ, ਉਹ ਦੱਸ ਕੇ ਬਿਆਨ ਦੇ ਗਿਆ?
ਹਾਂਜੀ, ਉਹ ਦੱਸ ਗਏ ਜੀ, ਉਹ ਦੱਸ ਗਏ ਆ। ਬਾਕੀ ਤੁਸੀਂ ਮੇਰੇ ਦਲ ਦੇ ਵੀਰ ਖੜੇ, ਇਹਨਾਂ ਨੂੰ ਪੁੱਛੋ ਵੀ ਜਿਹੜਾ ਬੰਦਾ ਯੁੱਧ ਨਸ਼ਿਆਂ ਦੇ ਵਿਰੁੱਧ ਖੜਦਾ ਵੀ ਉਹਦਾ ਨਾਮ ਇਸ ਤਰੀਕੇ ਨਾਲ ਸ਼ੋਅ ਕਰ ਸਕਦੇ ਹਾਂ ਆਪਾਂ?
ਠੀਕ ਹੈ, ਓਕੇ। ਵਾਹਿਗੁਰੂ।